ਵਾਹ ਵਾਹ ਗੁਰਮੁਖ ਨਿਤ ਸਭ ਕਰੋ ਗੁਰ ਪੂਰੇ ਵਾਹ ਵਾਹ ਭਾਵੇ। ਹੇ ਗੁਰਸਿੱਖੋ, ਸਾਰੇ ਸਦਾ ਪ੍ਰਭੂ ਦੇ ਗੁਣ ਗਾਵੋ। ਪੂਰੇ ਗੁਰੂ ਨੂੰ ਪ੍ਰਭੂ ਦੀ ਸਿਫਤ ਸਲਾਹ ਮਿੱਠੀ ਲੱਗਦੀ ਹੈ। ਜਿਹੜਾ ਮਨੁੱਖ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਦਾ, ਉਹ ਗੁਰੂ ਨੂੰ ਬਹੁਤ ਚੰਗਾ ਲੱਗਦਾ, ਗੁਰੂ ਦਾ ਪਿਆਰਾ ਬੀਬੀ ਆ ਚਾਹੇ ਭਾਈ ਆ। ਨਾਨਕ ਵਾਹ ਵਾਹ ਜੋ ਮਨ ਚਿੱਤ ਕਰੇ, ਤਿਸ ਜਮ ਕੰਕਰ ਨੇੜ ਨ ਆਵੇ। ਮਹਾਰਾਜ ਕਹਿੰਦੇ, ਹੇ ਨਾਨਕ, ਜੋ ਮਨੁੱਖ ਇੱਕ ਮਨ ਹੋ ਕੇ ਸਿਫਤ ਸਲਾਹ ਕਰਦਾ ਹੈ, ਉਸ ਨੂੰ ਮੌਤ ਦਾ ਡਰ ਪੋ ਨਹੀਂ ਸਕਦਾ। ਮੌਤ ਦਾ ਡਰ ਨਹੀਂ ਹੁੰਦਾ ਉਹਨਾਂ ਨੂੰ, ਜਿਹੜੇ ਪ੍ਰਭੂ ਪਰਮਾਤਮਾ ਨੂੰ ਯਾਦ ਰੱਖਦੇ ਨੇ। ਉਹ ਆਪਾਂ ਇਤਿਹਾਸ ਤੋਂ ਜਾਣੂ ਆ, ਇਤਿਹਾਸ ਸੁਣਦੇ ਰਹਿੰਦੇ ਆ ਵੀ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਛੋਟੀ ਉਮਰ ਦੇ ਸੀ, ਉਹ ਸਰੀਰ ਕਰਕੇ ਉਮਰ ਛੋਟੀ ਸੀ ਨਾ, ਉਹ ਪ੍ਰਭੂ ਪਰਮਾਤਮਾ ਦੇ ਪਿਆਰੇ ਸੀ ਤੇ ਗੁਰਸਿੱਖ ਸੀ, ਗੁਰੂ ਦੇ ਸਿਧਾਂਤ ਤੇ ਪਹਿਰਾ ਦੇਣ ਵਾਲੇ। ਉਹ ਕਹਿੰਦੇ, ਕਰ ਲਾ ਵਜੀਦਿਆ ਜੋ ਤੇਥੋਂ ਹੁੰਦਾ। ਵਜੀਦੇ ਨੇ ਬੜੇ ਲਾਲਚ ਦਿੱਤੇ ਸੀ, ਤੁਹਾਨੂੰ ਵੱਡਿਆਂ ਹੋਇਆਂ ਨੂੰ ਹੂਰਾਂ ਦੇ ਡੋਲੇ ਦਿੱਤੇ ਜਾਣਗੇ, ਤੁਹਾਨੂੰ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ, ਹੁਕਮ ਅਸਲ ਤੁਹਾਡਾ ਹੀ ਚੱਲੂ ਵੱਡਿਆਂ ਹੋਇਆਂ ਦਾ, ਤੁਸੀਂ ਕੀ ਕਰੋ, ਬਸ ਸਿੱਖੀ ਛੱਡ ਦਿਓ। ਤੇ ਉਹ ਰੱਬ ਦੇ ਪਿਆਰੇ ਫਿਰ ਡੋਲੇ, ਉਹਨਾਂ ਨੂੰ ਮੌਤ ਦਾ ਡਰ ਵੀ ਨਹੀਂ ਸੀ। ਮਹਾਰਾਜ ਕਹਿੰਦੇ, ਨਾਨਕ ਬਾਬਾ ਜੋ ਮਨ ਚਿੱਤ ਕਰੇ, ਤਿਸ ਜਮ ਕੰਕਰ ਨੇੜ ਨਾ ਆਵੇ। ਗੁਰੂ ਮਹਾਰਾਜ ਕਹਿੰਦੇ ਨੇ, ਜੋ ਮਨੁੱਖ ਇੱਕ ਮਨ ਹੋ ਕੇ ਸਿਫਤ ਸਲਾਹ ਕਰਦਾ ਹੈ, ਉਸ ਨੂੰ ਮੌਤ ਦਾ ਡਰ ਹੋ ਨਹੀਂ ਸਕਦਾ। ਪੌੜੀ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਹਰ ਜੀਓ ਸੱਚਾ ਸੱਚ ਹੈ ਸੱਚੀ ਗੁਰਬਾਣੀ। ਪ੍ਰਭੂ ਸਦਾ ਥਿਰ ਰਹਿਣ ਵਾਲਾ ਹੈ, ਗੁਰੂ ਦੀ ਬਾਣੀ ਉਸ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਿੱਚ ਹੈ। ਗੁਰਬਾਣੀ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਦੀ ਹੈ ਸਦਾ ਹੀ। ਜਿਹੜਾ ਪੜ੍ਹੇਗਾ ਉਹਦੇ ਰਸਨਾ ਤੋਂ ਬੋਲੇਗੀ, ਜਿਹੜਾ ਸੁਣੇਗਾ ਉਹਦੇ ਹਿਰਦੇ ਘਰ ਵਿੱਚ ਉਤਰ ਜਾਣੀ ਹੈ। ਪੜ੍ਹਨ ਸੁਣਨ ਵਾਲੇ ਦੇ ਪੜ੍ਹਨਾ ਵੀ ਹੈ ਤੇ ਸੁਣਨਾ ਵੀ ਹੈ ਭਾਈ। ਮਹਾਰਾਜ ਕਹਿੰਦੇ, ਪ੍ਰਭੂ ਸਦਾ ਥਿਰ ਰਹਿਣ ਵਾਲਾ ਹੈ, ਗੁਰੂ ਦੀ ਬਾਣੀ ਉਸ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਿੱਚ ਹੈ। ਬਸ ਨਾਮ ਬਾਣੀ ਨਾਲ ਜੁੜ ਜਾਓ ਭਾਈ। ਬਾਣੀ ਨਾਲ ਜੁੜ ਗਿਆ, ਪ੍ਰਭੂ ਪਰਮਾਤਮਾ ਨਾਲ ਜੁੜ ਗਿਆ ਮਨੁੱਖ। ਸਤਿਗੁਰ ਤੇ ਸੱਚ ਪਛਾਣੀਏ, ਸੱਚ ਸਹਿਜ ਸਮਾਣੀ। ਗੁਰੂ ਦੀ ਰਾਹੀਂ ਉਸ ਪ੍ਰਭੂ ਨਾਲ ਜਾਣ ਪਛਾਣ ਬਣਦੀ ਹੈ ਤੇ ਸਦਾ ਥਿਰ ਅਡੋਲ ਅਵਸਥਾ ਵਿੱਚ ਟਿਕ ਸਕੀਦਾ ਹੈ।
ਅਨਦਿਨ ਜਾਗੇ ਨਾ ਸਭੇ ਜਾਗਤ ਰੈਣ ਬਿਹਾਣੀ। ਉਹ ਹਰ ਵੇਲੇ ਸੁਚੇਤ ਰਹਿੰਦੇ ਹਨ, ਮਾਇਆ ਦੇ ਮੋਹ ਵਿੱਚ ਨਹੀਂ ਸੌਂਦੇ। ਉਹਨਾਂ ਦੀ ਜ਼ਿੰਦਗੀ ਰੂਪ ਸਾਰੀ ਰਾਤ ਸੁਚੇਤ ਰਹਿ ਕੇ ਗੁਜ਼ਰਦੀ ਹੈ। ਗੁਰਮਤਿ ਹਰ ਰਸ ਚਾਖਿਆ ਸੇ ਪੁੰਨ ਪ੍ਰਾਣੀ। ਤੇ ਉਹ ਮਨੁੱਖ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਗੁਰੂ ਦੇ ਰਾਹ ਤੇ ਤੁਰ ਕੇ ਪ੍ਰਭੂ ਦੇ ਨਾਮ ਦਾ ਰਸ ਚੱਖਿਆ ਹੈ। ਬਿਨ ਗੁਰ ਕਿਨੇ ਨ ਪਾਇਓ ਪਚ ਮੋਏ ਆਜਾਣੀ। ਮਹਾਰਾਜ ਕਹਿੰਦੇ ਪਰ ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਕਿਸੇ ਨੂੰ ਪ੍ਰਭੂ ਨਹੀਂ ਮਿਲਿਆ। ਅਣਜਾਣ ਲੋਕ ਮਾਇਆ ਦੇ ਮੋਹ ਵਿੱਚ ਖੱਪ ਖੱਪ ਕੇ ਦੁਖੀ ਹੁੰਦੇ ਹਨ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਮਹਾਰਾਜ ਕਹਿੰਦੇ ਗੁਰੂ ਦੀ ਸਿਫਤ ਸਲਾਹ ਉਸ ਦਾ ਰੂਪ ਹੈ ਜੋ ਆਕਾਰ ਰਹਿਤ ਹੈ ਤੇ ਜਿਸ ਦੇ ਦਰਬਾਰ ਦਾ ਹੋਰ ਕੋਈ, ਜਿਸ ਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਗੁਰਬਾਣੀ ਜਿੱਡਾ ਮਹਾਂਪੁਰਖ ਨਹੀਂ ਹੈ ਕੋਈ ਭਾਈ, ਤੇ ਗੁਰਬਾਣੀ ਤੋਂ ਬਿਨਾਂ ਪ੍ਰਭੂ ਪਰਮਾਤਮਾ ਦਾ ਨਾਮ ਦੱਸਣ ਵਾਲਾ, ਰਾਹ ਦੱਸਣ ਵਾਲਾ ਵੀ ਕੋਈ ਨਹੀਂ ਹੈ। ਜਿਹੜੇ ਵੀ ਗੁਰਮੁਖ ਪਿਆਰੇ ਦੱਸਦੇ ਨੇ, ਉਹ ਗੁਰਬਾਣੀ ਪੜ੍ਹ ਕੇ ਦੱਸਦੇ ਨੇ, ਉਹ ਗੁਰੂ ਗੁਰਬਾਣੀ ਤੋਂ ਗਿਆਨ ਲੈ ਕੇ ਦੱਸਦੇ ਨੇ। ਪਰ ਸਭ ਤੋਂ ਸੌਖਾ ਰਾਹ ਗੁਰਬਾਣੀ ਦੱਸਦੀ ਆ। ਮਨੁੱਖ ਤਾਂ ਫੇਰ ਵੀ ਗੁਰਬਾਣੀ ਦਾ ਗਿਆਨ ਲੈ ਕੇ ਦੱਸਣ ਵਾਲਾ ਵੀ ਵਿੱਚ ਆਪ ਦਾ ਗਿਆਨ ਘੋਟ ਜਾਂਦਾ ਤੇ ਥੋੜ੍ਹਾ ਜਿਹਾ ਭਰਮ ਭੁਲੇਖੇ ਵਿੱਚ ਪਾ ਦਿੰਦਾ ਲੋਕਾਂ ਨੂੰ। ਪਹਿਲੇ ਨੰਬਰ ਤਾਂ ਇਹ ਗੱਲ ਆ ਵੀ ਪਚਾਨਵੇਂ ਚੁਰਾਨਵੇਂ ਪਚਾਨਵੇਂ ਪਰਸੈਂਟ ਲੋਕ ਗਿਆਨ ਲੈਣ ਨੂੰ ਤਿਆਰ ਹੀ ਨਹੀਂ। ਗੁਰੂ ਦੀ ਗੱਲ ਕਰਕੇ ਵੇਖ ਲੈ, ਕਿੰਤੂ ਪਰੰਤੂ ਕਰਦੇ ਨੇ, ਮੂੰਹ ਜੋੜ ਜੋੜ ਗੱਲਾਂ ਕਰਦੇ ਨੇ, ਜਾਂ ਉਹਦੇ ਤੇ ਉਂਗਲ ਚੱਕਦੇ ਨੇ, ਵੱਡਾ ਗਿਆਨੀ ਜੰਮ ਪਿਆ, ਇਹ ਤਾਂ ਕਦੋਂ ਦਾ ਚੱਲਦਾ ਆਉਂਦਾ, ਇਹ ਤਾਂ ਸਦਾ ਚੱਲਦੀਆਂ ਰੋਹ ਰੀਤੀਆਂ। ਪਰ ਮਹਾਰਾਜ ਕਹਿੰਦੇ ਰੋਹ ਰੀਤੀ ਤੇ ਰਜਮ ਰਸਮਾਂ ਰਿਵਾਜਾਂ ਤੋਂ ਨਿਰਲੇਪ ਰਹਿਣਾ ਗੁਰਸਿੱਖ ਨੇ। ਜਿਹੜਾ ਭਾਈ ਗੁਰੂ ਦਾ ਸਿੱਖ ਆ, ਬਾਣੀ ਨਾਲ ਜੁੜਿਆ, ਉਹ ਤਾਂ ਨਿਰਲੇਪ ਰਹੇਗਾ ਤੇ ਰਹਿਣ ਦੀ ਕੋਸ਼ਿਸ਼ ਕਰਦਾ ਵੀ ਆ, ਤੇ ਉਹਦੀ ਕੋਸ਼ਿਸ਼ ਨੂੰ ਖਿੱਚਣ ਵਾਲੇ ਵੀ ਬੜੇ ਹੁੰਦੇ ਨੇ, ਥੱਲੇ ਸਿੱਟਣ ਵਾਲੇ, ਅਗਾਂਹ ਵਧੂ ਨਹੀਂ, ਪਿੱਛੇ ਨੂੰ ਆਉਣ ਵਾਲੇ ਕਹਿੰਦੇ ਆ। ਅੱਗੇ ਮਹਾਰਾਜ ਦੱਸਦੇ ਨੇ, ਵਾਹ ਵਾਹ ਅਗਮ ਅਥਾਹ ਹੈ, ਵਾਹ ਵਾਹ ਸੱਚਾ ਸੋਈ।
ਪਹਿਲੇ ਬੰਦ 'ਚ ਦੱਸਦਾ ਵੀ ਗੁਰਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਇਹ ਨਿਰੰਕਾਰ ਦਾ ਰੂਪ ਹੈ, ਇਹਦਾ ਆਕਾਰ ਨਹੀਂ ਹੈ ਕੋਈ ਵਾਹਿਗੁਰੂ ਦਾ। ਇਹ ਬਾਣੀ ਉਹਦਾ ਰੂਪ ਹੈ, ਸ਼ਬਦ ਰੂਪ ਵਿੱਚ ਸਾਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਦੀ ਹੈ ਗੁਰੂ ਦੀ ਬਾਣੀ। ਤੇ ਅਗਲੇ ਬੰਦ 'ਚ ਦੱਸਦਾ ਵੀ ਉਹ ਸਿਫਤ ਸਲਾਹ ਦੇ ਲਾਇਕ ਪ੍ਰਭੂ ਅਪਹੁੰਚ ਹੈ, ਜਿਸ ਦੀ ਥਾਹ ਨਹੀਂ ਪਾਈ ਜਾ ਸਕਦੀ। ਉਹ ਸਿਫਤ ਸਲਾਹ ਦੇ ਲਾਇਕ ਸਦਾ ਥਿਰ ਹੈ। ਪ੍ਰਭੂ ਪਰਮਾਤਮਾ ਸਿਫਤ ਸਲਾਹ ਦੇ ਲਾਇਕ ਹੀ ਹੈ, ਉਸ ਨੂੰ ਕੋਈ ਨਿੰਦ ਨਹੀਂ ਸਕਦਾ। ਪਰ ਮਨਮੁਖ ਨੇ ਜਿਹੜੇ ਭਾਈ, ਉਹ ਰੱਬ ਨੂੰ ਗਾਲਾਂ ਵੀ ਕੱਢੀ ਜਾਂਦੇ ਨੇ, ਆਹ ਨਹੀਂ ਹੋਇਆ ਤੇ ਉਹ ਨਹੀਂ ਹੋਇਆ, ਕਰ ਲਾ ਭਾਈ ਜੋ ਹੁੰਦਾ। ਅੱਗੇ ਮਹਾਰਾਜ ਕਹਿੰਦੇ ਨੇ, ਵਾਹ ਵਾਹ ਬੇਪਰਵਾਹ ਹੈ, ਵਾਹ ਵਾਹ ਕਰੇ ਸੋ ਹੋਏ। ਮਹਾਰਾਜ ਕਹਿੰਦੇ ਉਹ ਸਿਫਤ ਸਲਾਹ ਦੇ ਲਾਇਕ ਬੇਪਰਵਾਹ ਹੈ, ਉਹ ਸਿਫਤ ਸਲਾਹ ਦੇ ਲਾਇਕ ਪ੍ਰਭੂ ਜੋ, ਉਹ ਸਿਫਤ ਸਲਾਹ ਦੇ ਲਾਇਕ ਪ੍ਰਭੂ ਜੋ ਕਰਦਾ ਹੈ ਉਹੀ ਹੁੰਦਾ ਹੈ। ਵਾਹ ਵਾਹ ਅੰਮ੍ਰਿਤ ਨਾਮ ਹੈ ਗੁਰਮੁਖ ਪਾਵੇ ਕੋਈ। ਉਹ ਸਿਫਤ ਸਲਾਹ ਦੇ ਲਾਇਕ ਪ੍ਰਭੂ ਆਤਮਿਕ ਜੀਵਨ ਦੇਣ ਵਾਲਾ ਹੈ, ਪਰ ਉਸ ਦੀ ਪ੍ਰਾਪਤੀ ਕਿਸੇ ਗੁਰਮੁਖ ਨੂੰ ਹੀ ਹੁੰਦੀ ਹੈ। ਵਾਹ ਵਾਹ ਕਰਮੀ ਪਾਈਏ ਆਪ ਦਇਆ ਕਰ ਦੇਈ। ਸਿਫਤ ਸਲਾਹ ਦੀ ਦਾਤ ਭਾਗਾਂ ਨਾਲ ਹੀ ਮਿਲਦੀ ਹੈ, ਜਿਸ ਨੂੰ ਮਿਹਰ ਕਰੇ, ਜਿਸ ਨੂੰ ਮਿਹਰ ਕਰਕੇ ਆਪ ਪ੍ਰਭੂ ਦਿੰਦਾ ਹੈ। ਨਾਨਕ ਨਾਮ ਨਾਨਕ ਵਾਹ ਵਾਹ ਗੁਰਮੁਖ ਪਾਈਏ ਅਨਦਿਨ ਨਾਮ ਲਈ। ਹੇ ਨਾਨਕ, ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਉਸ ਨੂੰ ਸਿਫਤ ਸਲਾਹ ਦੀ ਦਾਤ ਮਿਲਦੀ ਹੈ, ਉਹ ਹਰ ਵੇਲੇ ਪ੍ਰਭੂ ਦਾ ਨਾਮ ਜਪਦਾ ਹੈ। ਅੱਗੇ ਦੱਸਦੇ ਨੇ ਮਹਾਰਾਜ, ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵੀ ਦੂਜੀ ਨਾਹੀ ਜਾਏ। ਸਤਿਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਸ਼ਾਂਤੀ ਨਹੀਂ ਆਉਂਦੀ ਤੇ ਸਤਿਗੁਰੂ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਜਿੱਥੇ ਇਹ ਮਿਲ ਸਕੇ। ਜੇ ਬਹੁ ਤੇਰਾ ਲੋਚੀਏ ਬਿਨ ਕਰਮੇ ਨਾ ਪਾਇਆ ਜਾਏ। ਭਾਵੇਂ ਕਿਤਨੀ ਹੀ ਤਾਂਘ ਕਰੀਏ, ਮਿਹਰ ਤੋਂ ਬਿਨਾਂ ਪ੍ਰਭੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਤੇ ਮਿਹਰ ਪ੍ਰਮਾਤਮਾ ਦੀ ਉਦੋਂ ਹੁੰਦੀ ਆ ਜਦੋਂ ਭਾਈ ਤੂੰ ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰਦਾ ਮਨੁੱਖ। ਜਿਨ ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖੁਆਈ। ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਲੋਭ ਦਾ ਔਗਣ ਹੈ, ਉਹ ਮਾਇਆ ਦੇ ਪਿਆਰ ਵਿੱਚ ਭੁੱਲੇ ਹੋਏ ਹਨ। ਤੇ ਫਿਰ ਜੰਮਣ ਮਰਨ ਨ ਚੂਕੀ ਹਉਮੈ ਵਿੱਚ ਦੁੱਖ ਪਾਈ। ਉਹਨਾਂ ਦਾ ਜੰਮਣਾ ਮਰਨਾ ਮੁੱਕਦਾ ਨਹੀਂ ਤੇ ਉਹ ਹੰਕਾਰ ਵਿੱਚ ਕਲੇਸ਼ ਉਠਾਉਂਦੇ ਹਨ।
ਜਿਨ ਸਤਿਗੁਰ ਸਿਉ ਚਿਤ ਲਾਇਆ ਸੋ ਖਾਲੀ ਕੋਈ ਨਾਹੀ। ਜਿਨ੍ਹਾਂ ਮਨੁੱਖਾਂ ਨੇ ਆਪਣੇ ਸਤਿਗੁਰੂ ਨਾਲ ਚਿੱਤ ਜੋੜਿਆ ਹੈ, ਉਹਨਾਂ ਵਿੱਚੋਂ ਪ੍ਰਭੂ ਦੇ ਮਿਲਾਪ ਤੋਂ ਵਾਂਝਿਆ ਕੋਈ ਨਹੀਂ ਰਿਹਾ। ਜਿਨ੍ਹਾਂ ਮਨੁੱਖਾਂ ਨੇ ਆਪਣੇ ਸਤਿਗੁਰੂ ਨਾਲ ਚਿੱਤ ਜੋੜਿਆ ਹੈ, ਉਹਨਾਂ ਵਿੱਚੋਂ ਪ੍ਰਭੂ ਦੇ ਮਿਲਾਪ ਤੋਂ ਵਾਂਝਿਆ ਕੋਈ ਨਹੀਂ ਰਿਹਾ। ਜਿਨ੍ਹਾਂ ਨੇ ਚਿੱਤ ਜੋੜਿਆ, ਫਿਰ ਪ੍ਰਭੂ ਪਰਮਾਤਮਾ ਦਾ ਪਿਆਰ ਉਹਨਾਂ ਨੂੰ ਮਿਲ ਹੀ ਗਿਆ। ਜੀਵਾਤਮਾ ਪਰਮਾਤਮਾ ਨਾਲ ਮਿਲ ਗਈ। ਜੀਂਦੇ ਜੀ ਆ ਸਰੀਰ ਵਿੱਚ ਰਹਿੰਦਾ ਹੋਏ ਮਨ ਜੁੜ ਗਿਆ ਪਰਮਾਤਮਾ ਦੇ ਨਾਮ ਨਾਲ। ਅੱਗੇ ਗੁਰੂ ਜੀ ਕਹਿੰਦੇ ਨੇ, ਤਿਨ ਜਮ ਕੀ ਤਲਬ ਨਾ ਹੋਵੀ ਨਾ ਹੋਏ ਦੁੱਖ ਸਹਾਈ। ਮਹਾਰਾਜ ਕਹਿੰਦੇ, ਨਾ ਤਾਂ ਉਹਨਾਂ ਨੂੰ ਜਮ ਦਾ ਸੱਦਾ ਪੈਂਦਾ ਹੈ ਤੇ ਨਾ ਉਹ ਦੁੱਖ ਸਹਿੰਦੇ ਹਨ। ਭਾਵ ਉਹਨਾਂ ਨੂੰ ਮੌਤ ਦਾ ਸਹਿਮ ਪੋ ਨਹੀਂ ਸਕਦਾ। ਤਿਨ ਜਮ ਕੀ ਤਲਬ ਨਾ ਹੋਵੀ ਨਾ ਹੋਏ ਦੁੱਖ ਸਹਾਈ। ਗੁਰੂ ਪਰਮਾਤਮਾ ਦੇ ਨਾਲ ਪਿਆਰ ਰੱਖਣ ਵਾਲਿਆਂ ਨੂੰ ਕਿਸੇ ਵੀ ਕਿਸਮ ਦਾ ਦੁੱਖ ਦੁਖੀ ਨਹੀਂ ਕਰ ਸਕਦਾ ਤੇ ਜਮ ਜੋਹ ਨਹੀਂ ਸਕਦਾ। ਨਾਨਕ ਗੁਰਮੁਖ ਉਬਰੇ ਸੱਚੇ ਸ਼ਬਦ ਸਮਾਈ। ਹੇ ਨਾਨਕ, ਜੋ ਮਨੁੱਖ ਗੁਰੂ ਦੇ ਸਨਮੁਖ ਹੋਏ ਹਨ, ਉਹ ਦੁੱਖਾਂ ਤੋਂ ਬਚ ਗਏ ਤੇ ਸੱਚੇ ਸ਼ਬਦ ਵਿੱਚ ਲੀਨ ਰਹਿੰਦੇ ਹਨ। ਪੌੜੀ। ਢਾਡੀ ਤਿਸ ਨੂੰ ਆਖੀਏ ਜੇ ਖਸਮੇ ਧਰੇ ਪਿਆਰ। ਜੋ ਮਨੁੱਖ ਆਪਣੇ ਮਾਲਕ ਪ੍ਰਭੂ ਨਾਲ ਪਿਆਰ ਪਾਉਂਦਾ ਹੈ, ਉਹੀ ਪ੍ਰਭੂ ਦਾ ਢਾਡੀ ਅਖਵਾ ਸਕਦਾ ਹੈ। ਭਾਵ ਪ੍ਰਭੂ ਦੀ ਸਿਫਤ ਸਲਾਹ ਉਹੀ ਬੰਦਾ ਕਰ ਸਕਦਾ ਹੈ। ਦਰ ਖੜਾ ਸੇਵਾ ਕਰੇ ਗੁਰ ਸ਼ਬਦੀ ਵਿਚਾਰ। ਉਹ ਮਨੁੱਖ ਪ੍ਰਭੂ ਦੀ ਹਜ਼ੂਰੀ ਵਿੱਚ ਟਿਕ ਕੇ ਉਸ ਦਾ ਸਿਮਰਨ ਕਰਦਾ ਹੈ ਤੇ ਗੁਰੂ ਦੇ ਸ਼ਬਦ ਰਾਹੀਂ ਉਸ ਦੇ ਗੁਣਾਂ ਦੀ ਵਿਚਾਰ ਕਰਦਾ ਹੈ। ਢਾਡੀ ਦਰ ਘਰ ਪਾਇਸੀ ਸੱਚ ਰੱਖੇ ਉਰ ਧਾਰ। ਜਿਉਂ-ਜਿਉਂ ਉਹ ਢਾਡੀ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਉਹ ਪ੍ਰਭੂ ਦੇ ਚਰਨਾਂ ਵਿੱਚ ਜੁੜਦਾ ਹੈ। ਢਾਡੀ ਕਾ ਮਹਿਲ ਅਗਲਾ ਹਰ ਕੇ ਨਾਏ ਪਿਆਰ। ਐਸੇ ਢਾਡੀ ਨੂੰ ਪ੍ਰਭੂ ਦੇ ਨਾਮ ਵਿੱਚ ਪਿਆਰ ਕਰਨ ਨਾਲ ਉਸ ਦੇ ਮਨ ਦੀ ਅਵਸਥਾ ਬਹੁਤ ਉੱਚੀ ਹੋ ਜਾਂਦੀ ਹੈ। ਢਾਡੀ ਕੀ ਸੇਵਾ ਚਾਕਰੀ ਹਰ ਜਪ ਹਰ ਨਿਸਤਾਰ। ਬਸ ਉਹ ਢਾਡੀ ਇਹੀ ਸੇਵਾ ਕਰਦਾ ਹੈ, ਇਹੀ ਚਾਕਰੀ ਕਰਦਾ ਹੈ ਕਿ ਉਹ ਪ੍ਰਭੂ ਦਾ ਨਾਮ ਜਪਦਾ ਹੈ ਤੇ ਪ੍ਰਭੂ ਉਸ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਸ਼ਲੋਕ ਮਹੱਲਾ ਤੀਜਾ।
ਗੁਜਰੀ ਜਾਤ ਗਵਾਰ ਜਾ ਸੋ ਪਾਏ ਆਪਣਾ। ਗੁਜਰੀ ਜਾਤ ਗਵਾਰ ਜਾ ਸੋ ਪਾਏ ਆਪਣਾ। ਮੋਟੀ ਜਾਤ ਦੀ ਗੁਜਰੀ ਕੁਲਵੰਤੀ ਇਸਤਰੀ ਬਣ ਗਈ, ਉੱਚੀ ਜਾਤ ਵਾਲੀ ਹੋ ਗਈ ਜਦੋਂ ਉਸਨੇ ਆਪਣਾ ਖਸਮ ਲੱਭ ਲਿਆ। ਸੱਚ ਆ ਜੀ ਇਹ, ਜਦੋਂ ਗੁਰਬਾਣੀ ਕਹਿੰਦੀ ਆ ਵੀ ਖਸਮ ਵਿਸਾਰੇ ਤੇ ਕਮਜਾਤ, ਜਿਹੜੀ ਨਾਮ ਪ੍ਰਭੂ ਪਰਮਾਤਮਾ ਦਾ ਭੁੱਲੀ ਬੈਠੀ ਆ ਉਹ ਕਮੀਨੀ ਜਾਤ ਵਾਲੀ ਆ ਜੀਵ ਇਸਤਰੀ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਆਪਾਂ ਰਹਿਰਾਸ 'ਚ ਪੜ੍ਹਦੇ ਹੁੰਦੇ ਆ ਪੰਕਤੀ, ਖਸਮ ਵਿਸਾਰੇ ਤੇ ਕਮਜਾਤ, ਜਿਹੜੀ ਪ੍ਰਭੂ ਪਰਮਾਤਮਾ ਦਾ ਨਾਮ ਭੁੱਲੀ ਬੈਠੀ ਆ ਉਹੀ ਨੀਵੀਂ ਜਾਤ ਵਾਲੀ ਹੈ ਜੀਵ ਇਸਤਰੀ। ਤੇ ਜਦੋਂ ਪਰਮਾਤਮਾ ਦਾ ਨਾਮ ਪ੍ਰਾਪਤ ਕਰਦੀ ਆ, ਲਿਖਿਆ ਮਹਾਰਾਜ ਨੇ, ਮੋਟੀ ਜਾਤ ਦੀ ਗੁਜਰੀ ਕੁਲਵੰਤੀ ਇਸਤਰੀ ਬਣ ਗਈ, ਉੱਚੀ ਜਾਤ ਵਾਲੀ ਹੋ ਗਈ ਜਦੋਂ ਉਸਨੇ ਆਪਣਾ ਖਸਮ ਲੱਭ ਲਿਆ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਲੱਗ ਗਈ ਜਦੋਂ। ਗੁਰ ਕੇ ਸ਼ਬਦ ਵਿਚਾਰ ਅਨਦਿਨ ਹਰ ਜਪ ਜਾਪਣ। ਜੋ ਸਤਿਗੁਰੂ ਦੇ ਸ਼ਬਦ ਦੁਆਰਾ ਵਿਚਾਰ ਕਰਕੇ ਹਰ ਰੋਜ਼ ਪ੍ਰਭੂ ਦਾ ਸਿਮਰਨ ਕਰਦੀ ਹੈ। ਜਿਸ ਸਤਿਗੁਰ ਮਿਲੇ ਤਿਸ ਭਉ ਪਵੇ ਸਾ ਕੁਲਵੰਤੀ ਨਾਰ। ਤੇ ਜਿਸ ਨੂੰ ਗੁਰੂ ਮਿਲਣ ਦੇ ਰਾਹੀਂ ਅੰਦਰ ਪਰਮਾਤਮਾ ਦਾ ਡਰ ਪੈਦਾ ਹੁੰਦਾ ਹੈ, ਉਹ ਜੀਵ ਇਸਤਰੀ ਕੁਲਵੰਤੀ ਹੋ ਜਾਂਦੀ ਹੈ। ਕੁਲਵੰਤੀ ਦਾ ਮਤਲਬ ਆ ਉੱਚੀ ਕੁਲ ਵਾਲੀ। ਸਾ ਹੁਕਮ ਪਛਾਣੇ ਕੰਤ ਕਾ, ਜਿਸ ਨੂੰ ਕਿਰਪਾ ਕੀਤੀ ਕਰਤਾਰ। ਮਹਾਰਾਜ ਕਹਿੰਦੇ ਜਿਸ ਤੇ ਕਰਤਾਰ ਨੇ ਆਪ ਮਿਹਰ ਕੀਤੀ ਹੋਵੇ ਉਹ ਖਸਮ ਪ੍ਰਭੂ ਦਾ ਹੁਕਮ ਸਮਝ ਲੈਂਦੀ ਹੈ। ਕਿਰਪਾ ਉਦੋਂ ਹੀ ਹੋਊ ਜਦੋਂ ਆਪਾਂ ਗੁਰੂ ਦੀ ਗੱਲ ਸੁਣਨੀ ਸ਼ੁਰੂ ਕਰਾਂਗੇ। ਜਦੋਂ ਆਪਾਂ ਗੁਰੂ ਦੀ ਗੱਲ ਸੁਣਨੀ ਨਹੀਂ ਤੇ ਮੰਨਣ ਵਾਲੀ ਤਾਂ ਦੂਰ ਬਹੁਤ ਦੀ ਰਹਿ ਗਈ, ਸੁਣਦੇ ਹੀ ਨਹੀਂ, ਤਾਂ ਫੇਰ ਭਾਈ ਅਸੀਂ ਮਿਹਰ ਦੇ ਪਾਤਰ ਨਹੀਂ ਬਣ ਸਕਦੇ। ਸਾ ਹੁਕਮ ਪਛਾਣੇ ਕੰਤ ਕਾ, ਜਿਸ ਨੂੰ ਕਿਰਪਾ ਕੀਤੀ ਕਰਤਾਰ। ਮਹਾਰਾਜ ਕਹਿੰਦੇ ਜਿਸ ਤੇ ਕਰਤਾਰ ਨੇ ਆਪ ਮਿਹਰ ਕੀਤੀ ਹੋਵੇ ਉਹ ਖਸਮ ਪ੍ਰਭੂ ਦਾ ਹੁਕਮ ਸਮਝ ਲੈਂਦੀ ਆ ਜੀਵ ਆਤਮਾ, ਜੀਵ ਇਸਤਰੀ। ਉਹ ਕੁਚੱਜੀ ਕੁਲੱਖਣੀ ਪਰਹਰ ਛੋਡੀ ਭਤਾਰ। ਭਤਾਰ ਦਾ ਮਤਲਬ ਪਤੀ ਪਰਮੇਸ਼ਰ। ਤੇ ਉਹ ਕੁਚੱਜੀ ਕੁਲੱਖਣੀ, ਕੁਚੱਜੀ ਦਾ ਮਤਲਬ ਜਿਹਨੂੰ ਆਪਾਂ ਆਮ ਕਹਿ ਦਿੰਦੇ ਹਾਂ, ਇਹਨੂੰ ਕੀ ਆ ਕੁਚੱਜੀ ਆ, ਇਹਨੂੰ ਕੀ ਚੱਜ ਆ। ਆਮ ਬੀਬੀਆਂ ਜ਼ਿਆਦਾ ਗੱਲ ਕਰਦੀਆਂ, ਵਿੱਚ ਇੱਕ ਜੇ ਕਿਸੇ ਧੀ ਬੱਚੀ ਨੂੰ, ਕਿਸੇ ਨੂੰ ਬੀਬੀ ਨੂੰ ਕੋਈ ਕੰਮ ਨਹੀਂ ਆਉਂਦਾ, ਰਸੋਈ ਦਾ ਕੰਮ ਵੀ ਨਹੀਂ ਆਉਂਦਾ, ਆਉਂਦਾ ਵੀ ਹੈ ਨਹੀਂ ਕਈਆਂ ਨੂੰ, ਉਹਨੂੰ ਕੀ ਕਹਿੰਦੇ ਆ? ਕੁਚੱਜੀ, ਇਹਨੂੰ ਚੱਜ ਹੀ ਹੈ ਨਹੀਂ। ਜਿਹਨੂੰ ਚੱਜ ਨਾ ਹੋਵੇ, ਜੀਵਨ ਜੀਣ ਦਾ ਕੰਮਕਾਰ ਦਾ ਚੱਜ ਨਾ ਹੋਵੇ, ਉਹਨੂੰ ਕੁਚੱਜੀ ਕਿਹਾ। ਇੱਥੇ ਵੀ ਗੁਰਬਾਣੀ 'ਚ ਕੁਚੱਜੀ ਲਿਖਿਆ। ਕੁਲੱਖਣੀ, ਮਹਾਰਾਜ ਕਹਿੰਦੇ ਉਹ ਕੁਚੱਜੀ ਕੁਲੱਖਣੀ ਪਰ ਹਰ ਸੋਢੀ ਭਤਾਰ, ਉਹ ਪ੍ਰਭੂ ਪਰਮਾਤਮਾ ਉਹਨੂੰ ਪ੍ਰਵਾਨ ਨਹੀਂ ਕਰਦਾ। ਮਹਾਰਾਜ ਕਹਿੰਦੇ ਤੇ ਜਿਸ ਨੂੰ ਖਸਮ ਪ੍ਰਭੂ ਨੇ ਛੁੱਟੜ ਛੱਡ ਦਿੱਤਾ ਹੋਵੇ, ਉਹ ਜੀਵ ਇਸਤਰੀ ਕੁਚੱਜੀ ਕੁਚੱਜੀ ਤੇ ਖੋਟੇ ਲੱਛਣਾਂ ਵਾਲੀ ਹੁੰਦੀ ਹੈ। ਖੋਟੇ ਲੱਛਣਾਂ ਵਾਲੀ ਨੂੰ ਕੀ ਮਿਲਦਾ? ਕੱਖ ਵੀ ਨਹੀਂ। ਕੀ ਕਹਿੰਦਾ ਮਹਾਰਾਜ, ਕੀ ਕਹਿੰਦੇ ਨੇ? ਉਹ ਕੁਚੱਜੀ ਕੁਲੱਖਣੀ ਪਰ ਹਰ ਸੋਢੀ ਭਤਾਰ, ਜਿਸ ਨੂੰ ਖਸਮ ਪ੍ਰਭੂ ਨੇ ਛੁੱਟੜ ਛੱਡ ਦਿੱਤਾ ਹੋਵੇ, ਉਹ ਜੀਵ ਇਸਤਰੀ ਕੁਚੱਜੀ ਤੇ ਖੋਟੇ ਲੱਛਣਾਂ ਵਾਲੀ ਹੁੰਦੀ ਹੈ। ਭੈ ਪਾਏ ਮਲ ਕੱਟੀਏ ਨਿਰਮਲ ਹੋਵੇ ਸਰੀਰ। ਅਗਲੇ ਬੰਦ 'ਚ ਕਹਿੰਦੇ ਮਹਾਰਾਜ, ਜੇ ਹਿਰਦੇ ਵਿੱਚ ਪ੍ਰਭੂ ਦਾ ਡਰ ਆ ਵਸੇ ਤਾਂ ਮਨ ਦੀ ਮੈਲ ਕੱਟੀ ਜਾਂਦੀ ਹੈ, ਸਰੀਰ ਵੀ ਪਵਿੱਤਰ ਹੋ ਜਾਂਦਾ ਹੈ। ਜਦੋਂ ਮਨ ਦੀ ਮੈਲ ਕੱਟੀ ਗਈ, ਉਦੋਂ ਸਰੀਰ ਪਵਿੱਤਰ ਹੋ ਜਾਣਾ। ਪਵਿੱਤਰ ਕਿਵੇਂ ਹੋਣਾ? ਅੱਖਾਂ ਚੰਗਾ ਦੇਖਣ ਲੱਗ ਜਾਣਗੀਆਂ, ਕੰਨ ਚੰਗਾ ਸੁਣਨ ਲੱਗ ਜਾਣਗੇ, ਜੀਭਾ ਚੰਗਾ ਬੋਲਣ ਲੱਗ ਜੂ, ਮਨ ਦੇ ਵਿੱਚੋਂ ਖੋਟ ਨਿਕਲ ਜੂ, ਈਰਖਾ ਦਵੈਤ ਵਾਲੀ। ਮਹਾਰਾਜ ਦੱਸਦੇ ਨੇ, ਅੰਤਰ ਪ੍ਰਗਾਸ ਅਤ ਉੱਤਮ ਹੋਵੇ ਹਰ ਜਪ ਗੁਣੀ ਗਹੀਰ। ਗੁਣਾਂ ਦੇ ਖਜ਼ਾਨੇ ਪਰਮਾਤਮਾ ਦਾ ਸਿਮਰਨ ਕਰਕੇ ਅੰਦਰ ਚਾਨਣ ਹੋ ਜਾਂਦਾ ਹੈ, ਮਤ ਉਜਲੀ ਹੋ ਜਾਂਦੀ ਹੈ। ਭੈ ਵਿੱਚ ਵੈਸੇ ਭੈ ਰਹੇ, ਭੈ ਵਿੱਚ ਕਮਾਵੇ ਕਾਰ। ਅਜਿਹੀ ਅਜੀਬ ਇਸਤਰੀ, ਮਹਾਰਾਜ ਕਹਿੰਦੇ ਅਜਿਹੀ ਜੀਵ ਇਸਤਰੀ ਪਰਮਾਤਮਾ ਦੇ ਡਰ ਵਿੱਚ ਬੈਠਦੀ ਹੈ, ਸਦਾ ਡਰਦੀ ਰਹਿੰਦੀ ਹੈ ਪ੍ਰਭੂ ਪਰਮਾਤਮਾ ਤੋਂ ਵੀ ਉਹ ਮੈਨੂੰ ਦੇਖ ਰਿਹਾ, ਮਾੜਾ ਕੰਮ ਨਹੀਂ ਕਰਦੀ। ਨਿਕਟ ਬੁੱਝੇ ਬੁਰਾ ਕਿਉਂ ਕਰੇ। ਤੇ ਨਹੀਂ ਬੁਰਾ ਕਰਨ ਵਾਲੇ ਤਾਂ ਗੁਰੂ ਦੇ ਵਜ਼ੀਰ ਹੁੰਦੇ ਵੀ ਕਰ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਡਰ ਹੀ ਨਹੀਂ ਰੱਬ ਨੂੰ, ਪਰਮਾਤਮਾ ਨੂੰ ਕੋਲੇ ਨਹੀਂ ਜਾਣਿਆ, ਦੇ ਇਹ ਜਾਣਦੇ ਹੀ ਨਹੀਂ ਹੈ ਵੀ ਉਹ ਦੇਖ ਰਿਹਾ। ਪਰ ਗੁਰਬਾਣੀ ਕਹਿੰਦੀ ਆ, ਸਦ ਸੁਣਦਾ ਸਦ ਵੇਖਦਾ, ਵੀ ਪ੍ਰਭੂ ਪਰਮਾਤਮਾ ਸਦਾ ਹੀ ਤੇਰੀਆਂ ਸੁਣਦਾ ਤੇ ਸਦਾ ਹੀ ਵੇਖਦਾ, ਤੈਨੂੰ ਵੇਖ ਰਿਹਾ, ਤੇਰੇ ਅੰਦਰ ਦੀਆਂ ਭਾਵਨਾ ਨੂੰ ਵੀ ਸੁਣ ਰਿਹਾ ਉਹ। ਜਿਹੜਾ ਤੂੰ ਬੋਲਦਾ ਵੀ ਨਹੀਂ, ਅੰਦਰ ਹੀ ਅੰਦਰ ਹੀ ਰੱਖਦਾ ਨਾ ਗੱਲਾਂ ਦੂਜਿਆਂ ਦੇ ਖਿਲਾਫ ਜਾਂ ਚੰਗੀਆਂ, ਜਿਹੋ ਜਿਹੇ ਵੀ ਚੰਗੇ ਮਾੜੇ ਖਿਆਲ ਮਨੁੱਖ ਰੱਖਦਾ ਅੰਦਰ, ਉਹ ਸਭ ਸੁਣਦਾ, ਸਦਾ ਹੀ ਵੇਖਦਾ।
ਮਹਾਰਾਜ ਨੇ ਕਿਹਾ ਇੱਥੇ, ਭੈ ਵਿੱਚ ਵੈਸੇ ਭੈ ਰਹੇ, ਭੈ ਵਿੱਚ ਕਮਾਵੇ ਕਾਰ। ਜਿਹੜੀ ਜੀਵ ਇਸਤਰੀ ਪਰਮਾਤਮਾ ਦੇ ਡਰ ਵਿੱਚ ਰਹਿੰਦੀ ਹੈ, ਡਰ ਵਿੱਚ ਬੈਠਦੀ ਹੈ, ਡਰ ਵਿੱਚ ਉੱਠਦੀ ਹੈ, ਡਰ ਵਿੱਚ ਕਿਰਤਕਾਰ ਕਰਦੀ ਹੈ, ਜਿਹੜਾ ਆਪਦਾ ਕਾਰੋਬਾਰ ਵੀ ਡਰ ਵਿੱਚ ਕਰਦਾ ਹੈ। ਨਹੀਂ ਤਾਂ ਹੁਣ ਡਰ ਚੱਕਿਆ ਗਿਆ, ਦੇਖਦੇ ਹੀ ਆ ਮੀਡੀਆ 'ਤੇ ਕਿੰਨੀਆਂ ਖਬਰਾਂ ਆਉਂਦੀਆਂ, ਇੰਨਾ ਘਟਾਲਾ ਕਰ ਲਿਆ ਜੀ ਉਹਨੇ, ਘਪਲਾ ਕਰ ਲਿਆ ਜੀ ਉਹਨੇ ਕੋਲ ਆਹ ਨਿਕਲਿਆ ਜੀ, ਉਹਦੇ ਕੋਲ ਉਹ ਨਿਕਲਿਆ, ਇੰਨਾ ਸਮਾਨ ਨਿਕਲਿਆ, ਇੰਨਾ ਸੋਨਾ ਨਿਕਲਿਆ, ਸੁਣਦੇ ਹੀ ਆ। ਕਿਉਂਕਿ ਉਹਨਾਂ ਨੇ ਪ੍ਰਭੂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਨਹੀਂ ਜਾਣਿਆ। ਇੱਥੇ ਜਦੋਂ ਪੰਜ ਇੱਥੇ ਜਦੋਂ ਪਤਾ ਲੱਗਦਾ ਉਦੋਂ ਵੀ ਫਾਹੀ ਪੈਂਦੀ ਆ, ਸਜ਼ਾ ਮਿਲਦੀ ਆ, ਪਰ ਪਰਮਾਤਮਾ ਦੀ ਦਰਗਾਹ ਵਿੱਚ ਤਾਂ ਫਿਰ ਉਹ ਤਾਂ ਉੱਥੇ ਤਾਂ ਕੋਈ ਸਿਫਾਰਸ਼ ਚੱਲਣੀ ਹੀ ਨਹੀਂ ਨਾ। ਕੱਲ੍ਹ ਵੀ ਆਪਾਂ ਗੱਲ ਕਰੀ ਸੀ, ਮਨੁੱਖ ਕੇ ਮਾਨਸੋ ਕੇ ਮਾਨਸੋ ਕੇ ਦਬਾਨੋਂ ਕੋਈ ਭੱਜ ਨਸ ਨਿਕਲੇ, ਹਰ ਦਬਾਨੋਂ ਕੋਈ ਕਿੱਥੇ ਜਾਇਆ। ਇਹ ਗੁਰਬਾਣੀ 'ਚ ਪੰਕਤੀ ਲਿਖੀ ਹੋਈ ਆ ਵੀ ਮਨੁੱਖ ਦੀ ਕਚਹਿਰੀ ਵਿੱਚੋਂ ਤਾਂ ਭੱਜ ਜੂਗਾ, ਸਿਫਾਰਸ਼ ਕਰ ਲੂਗਾ, ਪੈਸਾ ਦੇ ਦੂਗਾ, ਜ਼ੋਰ ਪਾ ਲੂ, ਬਚ ਜੂ, ਪਰ ਹਰੀ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚੋਂ ਨਹੀਂ ਭੱਜਿਆ ਜਾਣਾ। ਉੱਥੇ ਤਾਂ ਲੇਖਾ ਪੂਰਾ ਹੀ ਹੋਣਾ, ਉੱਥੇ ਨਹੀਂ ਕੋਈ ਸਿਫਾਰਸ਼ ਚੱਲਣੀ, ਕੋਈ ਰਿਸ਼ਵਤ ਨਹੀਂ ਚੱਲਣੀ। ਮਹਾਰਾਜ ਕਹਿੰਦੇ ਨੇ ਜਿਹੜੀ ਭੈ ਵਿੱਚ, ਜਿਹੜੀ ਜੀਵ ਇਸਤਰੀ ਪ੍ਰਭੂ ਪਰਮਾਤਮਾ ਦੇ ਡਰ ਵਿੱਚ, ਭੈ ਵਿੱਚ ਉਹਦੇ ਰਹਿੰਦੀ ਆ, ਉੱਠਦੀ ਬਹਿੰਦੀ ਆ, ਕਾਰ ਕਰਦੀ ਹੈ, ਉਹਦੇ ਬਾਰੇ ਕੀ ਕਹਿੰਦੇ ਨੇ ਮਹਾਰਾਜ? ਇੱਥੇ ਸੁੱਖ ਵਡਿਆਈਆਂ ਦਰਗਾਹ ਮੋਖ ਦੁਆਰ। ਮਹਾਰਾਜ ਕਹਿੰਦੇ ਉਸ ਜੀਵ ਇਸਤਰੀ ਨੂੰ ਜੀਵਨ ਵਿੱਚ ਆਦਰ ਤੇ ਸੁੱਖ ਮਿਲਦਾ ਹੈ ਤੇ ਪ੍ਰਭੂ ਦੀ ਹਜ਼ੂਰੀ ਦਾ ਦਰਵਾਜ਼ਾ ਉਸ ਲਈ ਖੁੱਲ੍ਹ ਜਾਂਦਾ ਹੈ। ਸਹਿਜੇ ਹੀ ਪ੍ਰਭੂ ਪਰਮਾਤਮਾ ਦੇ ਦਰ ਘਰ ਪ੍ਰਵਾਨ ਹੋ ਜਾਂਦੀ ਹੈ ਜੀਵ ਇਸਤਰੀ ਉਹ, ਜਿਹੜੀ ਰੱਬ ਦੇ ਡਰ ਭੌ ਵਿੱਚ ਰਹਿੰਦੀ ਹੈ। ਤੇ ਬਾਹਲੇ ਤਾਂ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਨਹੀਂ ਡਰਦੇ। ਆ ਜਿਹੜੇ ਗੋਲਕਾਂ ਭੰਨਣ ਵਾਲੇ ਆ, ਪੈਸੇ ਚੱਕਣ ਵਾਲੇ ਆ ਵਿੱਚੋਂ, ਉਹ ਡਰਦੇ ਆ। ਸੁਣ ਲਾ ਗੁਰੂ ਦੀ ਗੱਲ ਭਾਈ, ਸਮਝ ਜਾ ਗੁਰੂ ਦੀ ਗੱਲ, ਸਮਝ ਲੈ ਗੁਰੂ ਕੀ ਕਹਿੰਦੇ ਨੇ ਵੀ ਸੱਚਾ ਸੁੱਚਾ ਆਪਣਾ ਜੀਵਨ ਬਸਰ ਕਰ, ਮਾੜੀਆਂ ਵਹਿਬਤਾਂ ਛੱਡ ਦੇ। ਇਸਤਰੀ ਪੁਰਸ਼ ਨੂੰ ਦੋਨਾਂ ਨੂੰ ਉਪਦੇਸ਼ ਆ, ਚੰਗਾ ਵੇਖਣਾ, ਚੰਗਾ ਸੁਣਨਾ, ਚੰਗਾ ਬੋਲਣਾ। ਜੇ ਭਾਈ ਨੂੰ ਉਪਦੇਸ਼ ਆ ਵੀ ਬਰਾਬਰ ਦੀ ਨੂੰ ਭੈਣ ਤੇ ਛੋਟੀ ਨੂੰ ਧੀ ਤੇ ਵੱਡੀ ਨੂੰ ਮਾਤਾ ਸਮਾਨ ਸਮਝਣਾ ਆਪਣੇ ਜੀਵਨ ਸਾਥੀ ਤੋਂ ਬਿਨਾਂ, ਤਾਂ ਉਹੀ ਉਪਦੇਸ਼ ਇਸਤਰੀ ਨੂੰ ਵੀ ਆ, ਔਰਤ ਨੂੰ ਵੀ ਆ, ਵੀ ਬਰਾਬਰ ਦੇ ਨੂੰ ਭਰਾ ਸਮਝੇ, ਵੱਡੇ ਨੂੰ ਆਪਦੇ ਪਿਤਾ ਸਮਾਨ ਸਮਝੇ ਆਪਣੇ ਜੀਵਨ ਸਾਥੀ ਤੋਂ ਬਿਨਾਂ, ਤੇ ਛੋਟਿਆਂ ਨੂੰ ਬੱਚਿਆਂ ਸਮਾਨ ਸਮਝੇ। ਇਹ ਇੱਕ ਰਹਿਤ ਆ। ਜੇ ਮਹਾਰਾਜ ਕਹਿੰਦੇ ਜੀਵ ਪ੍ਰਭੂ ਪਰਮਾਤਮਾ ਦੇ ਡਰ ਭੈ ਵਿੱਚ ਰਹਿੰਦਾ ਵੀ ਉਹ ਮੈਨੂੰ ਦੇਖ ਰਿਹਾ, ਨਿਕਟ ਬੁੱਝੇ ਬੁਰਾ ਕਿਉ ਕਰੇ, ਫਿਰ ਜੇ ਕੋਲੇ ਜਾਣਨ ਵਾਲਾ ਬੁਰਾ ਨਹੀਂ ਕਿਸੇ ਵੀ ਕਿਸਮ ਦਾ ਕਰਦਾ।
ਇਹ ਵੀ ਗੁਰਬਾਣੀ ਕਹਿੰਦੀ ਆ ਵੀ ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਇਆ। ਆ ਗੁਰੂ ਦੀ ਹਜ਼ੂਰੀ ਵਿੱਚ ਬੈਠਣ ਵਾਲੇ ਕਈ ਤਾਂ ਚੱਲ ਬਹਿ ਜਾਂਦੇ ਨੇ, ਸੁਣ ਵੀ ਲੈਂਦੇ ਨੇ ਗੱਲ, ਦੀਵਾਨਾਂ 'ਚ ਵੀ ਦੋ ਦੋ ਤਿੰਨ ਤਿੰਨ ਘੰਟੇ ਬਹਿ ਜਾਂਦੇ ਨੇ। ਤੇ ਬਾਹਲਿਆਂ ਨੂੰ ਆਲਸ ਪੈਂਦੀ ਆ, ਨੀਂਦ ਆਉਂਦੀ ਆ, ਜਾਂ ਉੱਠ ਕੇ ਭੱਜਦੇ ਨੇ ਜਦੋਂ ਗੁਰੂ ਦਾ ਕੋਈ ਬਚਨ ਆਪਦੇ ਤੇ ਲੱਗਦਾ। ਤੇ ਜੇ ਗਾਉਣ ਵਾਲੀ ਲੱਗੀ ਹੋਵੇ, ਭਲਾ ਸਾਰੀ ਦਿਹਾੜੀ ਲੱਗੀ ਰਹੇ, ਖਾਣਾ ਪੀਣਾ ਵੀ ਨਾ ਹੋਵੇ। ਆ ਪੈਲਸਾਂ 'ਚ ਮੈਂ ਦੇਖਦਾ ਹੁੰਦਾ, ਨਾਲੇ ਮੂੰਹ ਚੱਲੀ ਜਾਂਦਾ ਹੁੰਦਾ, ਨਾਲੇ ਮੂੰਹ ਐਂ ਚੱਕਿਆ ਹੁੰਦਾ ਤਾਂ ਨੂੰ। ਇਹ ਗੱਲਾਂ ਸੱਚੀਆਂ ਵਾ, ਗੁੱਸਾ ਲੱਗਦਾ ਹਰੇਕ ਨੂੰ ਇਸ ਗੱਲ ਦਾ, ਪਰ ਗੁਰੂ ਕਹਿੰਦੇ ਆ ਵੀ ਤੂੰ ਇਹ ਕੰਮ ਨਾ ਕਰ ਭਾਈ, ਸਦਾ ਉਹਦੇ ਡਰ ਵਿੱਚ ਰਹਿ, ਖਾਣਾ ਪੀਣਾ ਵੀ ਤੇਰਾ ਸ਼ੁੱਧ ਹੋਵੇ, ਘੱਟ ਖਾ ਘੱਟ ਸੌਂ, ਫਿਰ ਦੁੱਖ ਨਹੀਂ ਹੁੰਦਾ, ਸਰੀਰ ਨੂੰ ਦੁੱਖ ਨਹੀਂ ਹੁੰਦਾ। ਜਿਹੜਾ ਦੁੱਖ ਸਹੇੜਦਾ ਨਾ ਬੰਦਾ, ਹਾਰਟ ਅਟੈਕ ਆ ਗਿਆ ਆ, ਬੀ ਪੀ ਹਾਈ ਲੋ ਹੋਣ ਲੱਗ ਗਿਆ, ਸ਼ੂਗਰ ਵੱਧ ਗਈ, ਖਾਣ ਪੀਣ ਦਾ ਹੀ ਆ ਸਾਰਾ ਕੰਮ। ਜੇ ਸਾਦਾ ਖਾਣਾ ਪੀਣਾ ਹੋਵੇ ਤੇ ਜ਼ੋਰ ਲੱਗਦਾ ਹੋਵੇ, ਸਰੀਰ ਦਾ ਕੰਮ ਕਰਦਾ ਹੋਵੇ ਬੰਦਾ। ਕਈ ਭੈਣਾਂ ਦੇਖੀਆਂ ਵਿਹਲੀਆਂ ਬੈਠੀਆਂ ਘਰੇ, ਵਿਹਲੀਆਂ ਬੈਠੀਆਂ, ਡੱਕਾ ਨਹੀਂ ਤੋੜਦੀਆਂ, ਪਾਣੀ ਦਾ ਗਲਾਸ ਚੱਕ ਕੇ ਨਹੀਂ ਪੀਂਦੀਆਂ। ਆ ਮੈਂ ਦੇਖਦਾ ਹੁੰਦਾ ਜਾਂਦਾ ਨਗਰਾਂ ਵਿੱਚ, ਨਾਂ ਤਾਂ ਮੈਂ ਨਹੀਂ ਲੈਂਦਾ, ਉਹ ਡੱਡੀਆਂ ਦੇਹਾਂ ਢਾਈ ਢਾਈ ਤਿੰਨ ਤਿੰਨ ਕੁਇੰਟਲ ਦੀਆਂ। ਉਹ ਸਰਫ ਦਾ ਪੈਕਟ ਵੀ ਲੈਣ ਆਉਂਦੀ ਹੁੰਦੀ ਆ ਬੀਬੀ, ਉਹ ਨਾ ਦੂਜੀ ਆਪਦੀ ਮਤਲਬ ਆਪਦੇ ਦਿਓਰ ਦੀ ਕੁੜੀ ਨੂੰ ਫੋਨ ਕਰਦੀ ਆ, ਉਹਨਾਂ ਦਾ ਸਾਹਮਣੇ ਘਰ ਆ, ਉਹਨੂੰ ਫੋਨ ਕਰਕੇ ਸਾਦੀ ਆ ਵੀ ਆ ਭਾਈ ਆ ਗਿਆ, ਤੂੰ ਸਰਫ ਦੇ ਪੰਜ ਚਾਰ ਪੈਕਟ ਲੈ ਦੇ ਮੈਨੂੰ। ਉੱਠ ਕੇ ਬਾਹਰ ਨਹੀਂ ਉਹਦੀ, ਹੁਣ ਆਉਣ ਲੱਗ ਗਈ, ਹੁਣ ਸਿਹਤ ਵੀ ਉਹਦੀ ਹੌਲੀ ਆ ਅੱਗੇ ਨੂੰ। ਕਹਿਣ ਦਾ ਭਾਵ ਆ ਬਈ ਬੰਦਾ ਖਾਂਦਾ ਖਾਈ ਜਾਂਦਾ, ਵਿਹਲਾ ਬੈਠਾ ਜ਼ੋਰ ਲਾਉਣਾ ਨਹੀਂ, ਬਿਮਾਰੀਆਂ ਨੇ ਘੇਰਨਾ। ਆ ਜਿਹੜਾ ਬੰਦੇ ਦਾ ਮੁੜਕਾ ਨਿਕਲਦਾ, ਬਾਈ ਹੁਣੇ ਆ ਸਾਡੇ ਵੱਡੇ, ਠੀਕ ਆ, ਖੁਰਾਕ ਵੀ ਉਹਨਾਂ ਦੀ ਚੰਗੀ ਆ ਤੇ ਸਾਰਾ ਦਿਨ ਜ਼ੋਰ ਲੱਗਦਾ, ਮੁੜਕਾ ਨਿਕਲਦਾ ਰਹਿੰਦਾ। ਦੋ ਬਾਲਟੀਆਂ ਲੈ ਕੇ ਕੋਠੇ 'ਤੇ ਚੜ੍ਹ ਜਾਂਦਾ ਪਾਣੀ ਦੀਆਂ, ਮੈਂ ਖਾਲੀ ਨਹੀਂ ਕਰ ਚੜ੍ਹ ਸਕਦਾ, ਮੈਥੋਂ ਖਾਲੀ ਚੜ੍ਹਨਾ ਔਖਾ ਹੋ ਜਾਂਦਾ। ਗੁਰਫਤਿਹ ਆ, ਉਹ ਤਾਂ ਚੱਲ ਵੱਡਾ ਹੋ ਗਿਆ, ਇੱਕ ਨਿਰਵੈਰ ਸਿੰਘ ਆ ਛੋਟਾ ਪੋਤਾ ਸਵਾ ਕੁ ਸਾਲ ਦਾ, ਉਹਨੂੰ ਚੱਕ ਕੇ ਨਹੀਂ ਚੜ੍ਹਿਆ ਜਾਂਦਾ। ਲੈ ਨਾਲੇ ਮੈਂ ਬਾਹਲਾ ਵਿਹਲਾ ਵੀ ਨਹੀਂ ਰਹਿੰਦਾ, ਤਕਰੀਬਨ ਕੰਮ ਮੈਂ ਕਰਦਾ ਹੀ ਆ, ਕਿਉਂਕਿ ਥੋੜ੍ਹਾ ਜਿਹਾ ਬੈਠਕ ਦਾ ਕੰਮ ਜ਼ਿਆਦਾ ਆ, ਵੀ ਗੱਡੀ 'ਚ ਬੈਠੇ ਰਹਿਣਾ, ਜ਼ੋਰ ਨਹੀਂ ਲੱਗਦਾ ਗਾ। ਗੱਲ ਇਹ ਆ, ਜਿਹਦਾ ਜ਼ੋਰ ਲੱਗਦਾ ਭਾਈ ਉਹਦੀਆਂ ਸਰੀਰ ਤੰਦਰੁਸਤ ਰਹੂਗਾ, ਉਹਦਾ ਖਾਣਾ ਪੀਣਾ ਵੀ ਪਚੂ ਆ। ਨਹੀਂ ਘਰੇ ਮੈਂ ਦੇਖਦਾ ਹੁੰਦਾ ਆ, ਭੁੱਖ ਜੀ ਤਾਂ ਹੈ ਨਹੀਂ, ਚੱਲ ਖਾ ਲੈਂਦੇ ਆ, ਨਾਲੇ ਭੁੱਖ ਹੈ ਨਹੀਂ, ਖਾ ਫੇਰ ਵੀ ਲੈਣੀਆਂ, ਮੈਂ ਵੀ ਵਿੱਚੇ ਹੀ ਆ। ਇਹ ਭਾਈ ਫਿਰ ਮਤਲਬ ਨਾ ਸਰੀਰ ਨੂੰ ਪ੍ਰੋਬਲਮ ਆਉਂਦੀ ਹੈ। ਇਸੇ ਤਰ੍ਹਾਂ ਹੀ ਭਾਈ ਜਦੋਂ ਤੂੰ ਨਾਮ ਬਾਣੀ ਨਾਲ ਨਾ ਜੁੜਿਆ, ਵਿਕਾਰਾਂ ਵਿੱਚ ਹੀ ਖੱਚਤ ਰਿਹਾ, ਫਿਰ ਜੀਵ ਆਤਮਾ ਨੇ ਵੀ ਦੁਖੀ ਹੋਣਾ, ਮਨ ਨੂੰ ਰੋਗ ਵੀ ਲੱਗਣੇ ਨੇ। ਮਨ ਦੇ ਰੋਗ ਵੀ ਭਾਈ ਹਟਣੇ ਨੇ, ਘੱਟ ਖਾਣਾ ਘੱਟ ਸੌਣਾ ਤੇ ਗੁਰੂ ਦੇ ਬਚਨ ਸੁਣਨੇ, ਗਿਆਨ ਪ੍ਰਾਪਤ ਕਰਨਾ, ਗਿਆਨ ਲੈ ਕੇ ਗੁਰੂ ਤੋਂ ਜੀਵਨ ਬਸਰ ਕਰਨਾ, ਤਾਂ ਲੋਕ ਵੀ ਸਵਰ ਜਾਏਗਾ ਤੇ ਪਰਲੋਕ ਵੀ ਸਵਰ ਜਾਏਗਾ। ਆਪਣੀ ਸਿਹਤ ਦਾ ਖਿਆਲ ਰੱਖੇਗਾ ਤੇ ਬਿਮਾਰੀਆਂ, ਸਰੀਰਕ ਬਿਮਾਰੀਆਂ ਤੋਂ ਵੀ ਬਚ ਜਾਏਗਾ।
ਖਾਣਾ ਪੀਣਾ ਹੀ ਬਿਮਾਰੀਆਂ ਹੈ ਤੇ ਖਾਣ ਪੀਣ ਹੀ ਇਲਾਜ ਹੈ। ਅਸੀਂ ਤਾਂ ਹੁਣ ਇਹ ਗੱਲ ਕਹਿੰਦੇ ਹੁੰਦੇ ਵੀ ਆਪ ਦਾ ਡਾਕਟਰ ਆਪ ਬਣ ਜਾ ਭਾਈ, ਤੂੰ ਦੇਖ ਕਿਹੜੀ ਚੀਜ਼ ਤੋਂ ਤੈਨੂੰ ਪ੍ਰੋਬਲਮ।